ਬਠਿੰਡਾ ਵਿਖੇ ਲੁੱਟ ਖੋਹ ਕਰਨ ਵਾਲੇ ਛੇ ਵਿਅਕਤੀਆਂ ਨੂੰ ਪੁਲਿਸ ਨੇ ਇਨਕਾਊਂਟਰ ਦੁਆਰਾ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚ ਇੱਕ ਵਿਅਕਤੀ ਦੇ ਗੋਲੀ ਲੱਗਣ ਕਾਰਨ ਜ਼ਖਮੀ ਵੀ ਹੋਇਆ ਹੈ, ਜਿਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਇਹਨਾਂ ਛੇ ਵਿਅਕਤੀਆਂ ਵੱਲੋਂ ਲੰਘੀ ਗਿਆਰਾਂ ਮਾਰਚ ਨੂੰ ਇੱਕ ਹੋਟਲ ਵਿੱਚੋਂ ਏ ਕੇ ਸੰਤਾਲੀ ਦੀ ਨੋਕ ਤੇ ਸੱਤ ਅੱਠ ਹਜ਼ਾਰ ਰੁਪਏ ਨਕਦ ਅਤੇ ਚਾਰ ਮੋਬਾਈਲ ਲੁੱਟ ਲਏ ਗਏ ਸਨ। ਐਸ ਪੀ ਨਰਿੰਦਰ ਸਿੰਘ ਨੇ ਦੱਸਿਆ ਕਿ ਗਿਆਰਾਂ ਮਾਰਚ ਨੂੰ ਭੁੱਚੋ ਏਰੀਏ ਦੇ ਗਰੀਨ ਹੋਟਲ ਵਿੱਚ ਏ ਕੇ ਸੰਤਾਲੀ ਦੀ ਨੋਕ ਤੇ ਸੱਤ ਅੱਠ ਹਜ਼ਾਰ ਰੁਪਏ ਨਕਦੀ ਅਤੇ ਚਾਰ ਮੋਬਾਈਲਾਂ ਦੀ ਲੁੱਟ ਕੀਤੀ ਗਈ ਸੀ, ਜਿਸ ਨੂੰ ਲੈ ਕੇ ਥਾਣਾ ਕੈਂਟ ਵਿਖੇ ਮਾਮਲਾ ਦਰਜ ਕਰ ਡੀਐਸਪੀ ਸਰਬਜੀਤ ਸਿੰਘ ਦੀ ਅਗਵਾਈ ਵਿੱਚ ਸੀਆਈਏ ਟੂ ਅਤੇ ਵਨ ਅਤੇ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਜਾਂਚ ਕੀਤੀ ਜਾ ਰਹੀ ਸੀ, ਤਾਂ ਭੁੱਚੋ ਖੁਰਦ ਦੇ ਨਜ਼ਦੀਕ ਇਹਨਾਂ ਲੁਟੇਰਿਆਂ ਬਾਰੇ ਜਾਣਕਾਰੀ ਮਿਲੀ। ਪੁਲਿਸ ਪਾਰਟੀ ਨੇ ਇਹਨਾਂ ਦਾ ਪਿੱਛਾ ਕੀਤਾ ਤਾਂ ਗੁਰਦੁਆਰਾ ਲਵੇਰੀ ਸਰ ਕੋਲ ਗੱਡੀ ਵਿੱਚ ਡਰਾਈਵਰ ਦੇ ਬਰਾਬਰ ਬੈਠੇ ਸਤਵੰਤ ਸਿੰਘ ਨੇ ਤਾਕੀ ਖੋਲ੍ਹ ਕੇ ਪੁਲਿਸ ਦੀ ਗੱਡੀ ਤੇ ਫਾਇਰਿੰਗ ਕਰ ਦਿੱਤੀ, ਜਿਸ ਕਾਰਨ ਇੱਕ ਗੋਲੀ ਪੁਲਿਸ ਦੀ ਗੱਡੀ ਵਿੱਚ ਵੀ ਲੱਗੀ। ਪੁਲਿਸ ਨੇ ਵੀ ਆਪਣੇ ਬਚਾਅ ਲਈ ਦੋ ਗੋਲੀਆਂ ਚਲਾਈਆਂ, ਜਿਹੜੀ ਕਿ ਇੱਕ ਗੱਡੀ ਦੀ ਤਾਕੀ ਵਿੱਚ ਲੱਗੀ ਅਤੇ ਦੂਸਰੀ ਗੋਲੀ ਸਤਵੰਤ ਦੀ ਲੱਤ ਵਿੱਚ ਲੱਗੀ, ਤਾਂ ਪੁਲਿਸ ਨੇ ਇਹਨਾਂ ਪੰਜਾਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਜ਼ਖਮੀ ਸਤਵੰਤ ਸਿੰਘ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਵਰਤੀ ਗਈ ਏ ਕੇ ਸੰਤਾਲੀ ਵੀ ਕਬਜ਼ੇ ਵਿੱਚ ਲੈ ਲਈ ਗਈ ਹੈ। ਉਹਨਾਂ ਦੱਸਿਆ ਕਿ ਗੁਰਦੀਪ ਅਤੇ ਸੁਨੀਲ ਫੌਜ ਵਿੱਚ ਨੌਕਰੀ ਕਰਦੇ ਹਨ ਤੇ ਸੁਨੀਲ ਨੇ ਇਹ ਏ ਕੇ ਸੰਤਾਲੀ ਆਪਣੀ ਯੂਨਿਟ ਵਿੱਚੋਂ ਹੀ ਚੋਰੀ ਕੀਤੀ ਸੀ। ਜੋ ਵਾਰਦਾਤ ਵਿੱਚ ਗੱਡੀ ਵਰਤੀ ਗਈ ਹੈ, ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਸਤਵੰਤ ਤੇ ਪਹਿਲਾਂ ਵੀ ਐਕਸਾਈਜ਼ ਦੇ ਮਾਮਲੇ ਦਰਜ ਹਨ, ਪਰ ਦੂਸਰੇ ਵਿਅਕਤੀਆਂ ਬਾਰੇ ਜਾਂਚ ਕੀਤੀ ਜਾ ਰਹੀ ਹੈ।
ਕਰਦਾ ਹੈ। ਇਹ ਮਿਤੀ ਗਿਆਰਾਂ ਤਰੀਕ ਨੂੰ ਇੱਕ ਅ, ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਹੋਟਲ ਗ੍ਰੀਨ ਅ, ਨਾਮ ਦਾ ਹੋਟਲ ਹੈਗਾ, ਇਹ ਭੁੱਚੋ ਦੇਰੀ ਦੇ ਵਿੱਚ ਹੋਟਲ ਹੈ ਗ੍ਰੀਨ। ਤੇ ਇੱਥੇ ਕੁਝ ਬੰਦਿਆਂ ਨੇ ਅੰਦਰ ਵੜ ਕੇ ਜਿਹੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਹੋਟਲ ਦਾ ਮਾਲਕ ਸੀਗਾ, ਉਹਦੇ ਕੋਲ ਸੱਤ ਤੋਂ ਅੱਠ ਹਜ਼ਾਰ ਰੁਪਏ ਖੋਹ ਕੀਤੇ ਸੀਗੇ, ਨਾਲ ਚਾਰ ਮੋਬਾਈਲ ਜਿਹੜਾ ਸਨੈਚ ਕਰਕੇ ਲੈ ਗਏ ਸੀਗੇ। ਤੇ ਇਹਦੇ ਵਿੱਚ ਜਿਹੜੇ ਅ, ਖੋਹ ਕੀਤੀ ਸੀਗੀ, ਇਹਦੇ ਅ, ਲੁੱਟ ਕੀਤੀ ਸੀਗੀ, ਸੌਰੀ, ਇਹਦੇ ਵਿੱਚ ਇਹਨਾਂ ਨੇ ਏ ਕੇ ਸੰਤਾਲੀ ਵੀ ਯੂਜ਼ ਕੀਤੀ ਸੀਗੀ। ਇੱਕ ਵੈਪਨ ਸੀਗਾ ਇਹਨਾਂ ਕੋਲ ਜਿਹਦੇ ਵਿੱਚ ਏ ਕੇ ਸੰਤਾਲੀ ਸੀਗਾ। ਇਸ ਅਮ, ਅ, ਇਹਦੇ ਘਟਨਾ ਦੇ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਚੌਵੀ ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਤੇ ਅਸੀਂ ਅਹ, ਇਹਦੀ ਜਿਹੜੀ ਮੁਕੱਦਮਾ ਦੀ ਸੁਪਰਵਿਜ਼ਨ ਸੀਗੀ ਇਨਵੈਸਟੀਗੇਸ਼ਨ ਦੀ, ਡੀਐਸਪੀ ਸਿਟੀ ਟੂ ਕਰ ਰਹੇ ਸੀਗੇ ਸਰਬਜੀਤ ਸਿੰਘ ਜੀ। ਇਹਨਾਂ ਦੇ ਨਾਲ inspector Karandeep C I A incharge two, inspector Kuldeep Singh ji incharge C I A one, S H O Cantt inspector Daljit Singh ji. ਸੋ ਅੱਜ ਅਸੀਂ ਜਦੋਂ ਅ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਇਹ ਜਿਹੜੇ ਛੇ ਦੋਸ਼ੀ ਨੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਇਸ ਏਰੀਆ ਦੇ ਵਿੱਚ ਘੁੰਮ ਰਹੇ ਨੇ। ਜਦੋਂ ਇੰਚਾਰਜ ਸੀਆਈਏ ਵਨ ਦੀ ਟੀਮ ਨੇ ਜਦੋਂ ਇਹਦੇ ਤੇ ਰੇਡ ਕੀਤੀ ਤਾਂ ਇਸੇ ਇੱਥੇ ਮੌਕੇ ਦੇ ਉੱਪਰ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਅ, ਸਤਵੰਤ ਨੇ ਜੋ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ, ਤਾਂ ਉਹਨੇ ਬਾਰੀ ਖੋਲ ਕੇ ਇੱਕ ਫਾਇਰ ਕਰ ਦਿੱਤਾ ਜੋ ਸਾਡੀ ਗੱਡੀ ਦੇ ਕੰਡਕਟਰ ਸਾਈਡ ਲੱਗਾ। ਉਸ ਤੋਂ ਬਾਅਦ ਇਹਦੀ ਰਿਟੈਲੀਏਸ਼ਨ ਦੇ ਵਿੱਚ ਸਾਡੇ ਵੱਲੋਂ ਅ, ਪੁਲਿਸ ਪਾਰਟੀ ਵੱਲੋਂ ਦੋ ਫਾਇਰ ਕੀਤੇ, ਜਿਹਦੇ ਵਿੱਚ ਇੱਕ ਫਾਇਰ ਜਿਹੜਾ ਸੀ ਗੱਡੀ ਦੀ ਅ, ਬਾਰੀ ਦੇ ਵਿੱਚ ਲੱਗਿਆ, ਸੈਕੰਡ ਫਾਇਰ ਜਿਹੜਾ ਸਤਵੰਤ ਦੇ ਪੈਰ ਦੇ ਵਿੱਚ ਲੱਗਿਆ, ਲੱਤ ਦੇ ਵਿੱਚ ਲੱਗਿਆ। ਤੇ ਇਹ ਬਾ- ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਿਹੜੇ ਬਾਕੀ ਦੇ ਪੰਜ ਦੋਸ਼ੀ ਸੀ, ਇਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਛੇਵਾਂ ਦੋਸ਼ੀ ਜਿਹੜਾ ਸਤਵੰਤ ਹੈਗਾ, ਉਹਨੂੰ ਅਸੀਂ ਜੇਰੇ ਇਲਾਜ ਸਿਵਲ ਹਸਪਤਾਲ ਬਠਿੰਡਾ ਵਿਖੇ ਭੇਜ ਦਿੱਤਾ।
ਟੋਟਲ ਕਿੰਨੇ ਵਿਅਕਤੀ ਨੇਗੇ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦੇਣ ਲੱਗੇ?
ਇਹਦੇ ਵਿੱਚ ਸਤਵੰਤ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ, ਜਿਹਦੇ ਵਿੱਚ ਸੁਨੀਲ ਤੇ ਗੁਰਦੀਪ, ਦੋ ਅਰਸ਼ਦੀਪ ਨਾਮ ਦੇ ਵਿਅਕਤੀ ਨੇ ਤੇ ਇੱਕ ਹਰਗੁਣ ਹੈ। ਇਹਦੇ ਵਿੱਚ ਇਹ ਸੁਨੀਲ ਤੇ ਗੁਰਦੀਪ ਜਿਹੜੇ ਹੈਗੇ, ਇਹ ਦੋਵੇਂ ਆਰਮੀ ਦੇ ਵਿੱਚ ਸਰਵ ਕਰਦੇ ਨੇ। ਅਹ ਜਿਹੜੀ ਏ ਕੇ ਸੰਤਾਲੀ ਵਾਰਦਾਤ ਦੇ ਵਿੱਚ ਵਰਤੀ ਤੇ ਅੱਜ ਵੀ ਜਿਹਦੇ ਨਾਲ ਇਹਨਾਂ ਨੇ ਫਾਇਰ ਕੀਤਾ ਸਤਵੰਤ ਨੇ, ਇਹ ਸੁਨੀਲ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਚੋਰੀ ਕਰਕੇ ਲਿਆਇਆ ਸੀਗਾ।
ਕਿੰਨੇ ਰਾਉਂਡ ਅਪ ਕਰ ਲਏ ਹੁਣ ਤੁਸੀਂ?
ਟੋਟਲ ਛੇ ਦੋਸ਼ੀ ਸੀਗੇ, ਛੇ ਦੇ ਛੇ ਅਸੀਂ ਗ੍ਰਿਫਤਾਰ ਕਰ ਲਏ।
ਪੁਲਿਸ ਮੁਲਾਜ਼ਮ ਵੀ ਕੋਈ ਜ਼ਖਮੀ ਹੈ ਸਰ?
ਨਹੀਂ, ਇਹ ਸਾਡੀ ਪ- ਜਿਹੜੀ ਗੱਡੀ ਸੀਗੀ, ਗੱਡੀ ਦੇ ਉੱਪਰ ਇੱਕ ਫਾਇਰ ਕੀਤਾ ਸੀਗਾ, ਪੁਲਿਸ ਪਾਰਟੀ ਜਿਹੜੀ ਹੈਗੀ ਉਹਦਾ ਬਚਾ ਰਿਹਾ।
ਇਹ ਉਹੀ ਹੈ ਸਰ ਜਿਹੜੇ ਲੁੱਟ ਕਰਕੇ ਲੈ ਕੇ ਗਏ ਸੀ ਹੋਟਲ ਦੇ ਵਿੱਚ?
ਬਿਲਕੁਲ, ਇਹ ਸਾਰੇ ਛੇ ਦੇ ਛੇ ਦੋਸ਼ੀ ਉਹੀ ਨੇ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਇਹਦੇ ਨਾਲ ਜਿਹੜਾ ਸਾਡਾ ਲੁੱਟ ਦੀ ਵਾਰਦਾਤ ਵਾਲੀ ਘਟਨਾ ਸੀ, ਉਹਨੂੰ ਵੀ ਅਸੀਂ ਟਰੇਸ ਕਰ ਲਿਆ।
ਮੇਨ ਕੌਣ ਸੀ ਇਹਨਾਂ ਦਾ ਜਿਹੜਾ ਗਰੁੱਪ ਦਾ ਜੀ?
ਇਹਦਾ ਮਾਸਟਰਮਾਈਂਡ ਸਤਵੰਤ ਸੀਗਾ। ਪਹਿਲਾਂ ਗਿਆਰਾਂ ਤਰੀਕ ਨੂੰ ਸਤਵੰਤ ਦੇ ਘਰ ਇਕੱਠੇ ਹੋਏ ਸੀਗੇ, ਉੱਥੇ ਇਹਨਾਂ ਨੇ ਪਲੈਨਿੰਗ ਕੀਤੀ। ਪਲੈਨਿੰਗ ਕਰਨ ਤੋਂ ਬਾਅਦ ਪਹਿਲਾਂ ਇਹ ਤਲਵੰਡੀ ਦੇ ਏਰੀਆ ਦੇ ਵਿੱਚ ਗਏ ਸੀਗੇ, ਫਿਰ ਇਹਨਾਂ ਨੇ ਘੁੰਮਦੇ ਘੁੰਮਾਉਂਦੇ ਭੁੱਚੋ ਆਏ ਸੀਗੇ। ਸਭ ਤੋਂ ਸੌਫਟ ਟਾਰਗੇਟ ਇਹਨਾਂ ਨੂੰ ਹੋਟਲ ਗ੍ਰੀਨ ਵਾਲਾ ਲੱਗਿਆ ਤੇ ਫਿਰ ਇੱਥੇ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦਿੱਤਾ। ਇਸ ਤੋਂ ਪਹਿਲਾਂ ਇਹਨਾਂ ਨੇ ਦੋ ਤਿੰਨ ਜਗ੍ਹਾ ਹੋਰ ਟਰਾਈ ਕੀਤਾ।
ਇਹਨਾਂ ਤੇ ਪਹਿਲਾਂ ਵੀ ਮਾਮਲਾ ਦਰਜ ਹੈ ਜੀ?
ਸਰ
ਜਿਹੜਾ ਸਤਵੰਤ ਹੈਗਾ, ਇਹਦੇ ਉੱਪਰ ਐਕਸਾਈਜ਼ ਦੇ ਮੁਕੱਦਮੇ ਦਰਜ ਨੇ, ਬਾਕੀ ਜਿਹੜੇ ਹੈਗੇ ਨੇ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਜਾ ਰਿਹਾ।
ਸਰ, ਇਹ ਆਰਮੀ ਦੇ ਆਲਰੇਡੀ ਜੁਆਇਨ ਨੇ ਇਸ ਵੇਲੇ ਕਿ ਜਾਂ ਰਿਟਾਇਰ ਵਗੈਰਾ ਹੋਏ ਨੇ, ਕੌਣ ਨੇ?
ਇਹ ਸਰ ਦੋਨੋਂ ਫੌਜ
ਨਹੀਂ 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 ਇਹ ਸਰਵ ਕਰ ਰਹੇ ਨੇ ਐਟ ਪ੍ਰੈਜ਼ੈਂਟ।
ਤੇ ਤੁਸੀਂ ਤੁਹਾਡਾ ਆਰਮੀ ਨਾਲ ਕੋਈ ਲਿੰਕ ਹੋਇਆ ਇਸ ਵਾਰ?
ਅਸੀਂ ਇਸ ਸੰਬੰਧੀ ਜਿਹੜੀ ਹੈਗੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਉਹਨਾਂ ਨਾਲ ਤਾਲਮੇਲ ਕਰ ਰਹੇ ਹਾਂ।
ਗੱਡੀ ਤਿਰਾਸੀ ਸਤਾਰਾਂ ਗੱਡੀ ਸਰ ਇਹ ਆਪਣੀ
ਸਰ, ਗੱਡੀ ਵੀ ਇਹ ਕਿੱਥੋਂ ਦੀ ਹੈ ਗੱਡੀ?
ਇਹਦੀ ਜਿਹੜੀ ਹੈਗੀ ਮਾਲਕੀ ਸੰਬੰਧੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਇਹਨਾਂ ਤੋਂ ਹੀ ਬਰਾ- ਬਰਾਮਦ ਹੋਈ?
ਹਾਂਜੀ, ਇਹਦੇ ਵਿੱਚ ਸੀਗੇ ਛੇ ਤੋਂ ਛੇ ਦੋਸ਼ੀ ਇਸੀ ਗੱਡੀ ਸੀ ਤੇ ਵਾਰਦਾਤ ਜਿਸ ਦਿਨ ਇਹਨਾਂ ਨੇ ਅਹ, ਭੁੱਚੋ ਵਾਰਦਾਤ ਕੀਤੀ ਸੀਗੀ, ਉਹ ਇਸੇ ਗੱਡੀ ਦੇ ਉੱਪਰ ਆਏ ਸੀ।
ਸਰ, ਏ ਕੇ ਸੰਤਾਲੀ ਤੋਂ ਇਲਾਵਾ ਹੋਰ ਕੋਈ ਵੈਪਨ?
ਨਹੀਂ ਨਹੀਂ, ਏ ਕੇ ਸੰਤਾਲੀ ਇੱਕ ਹੀ ਵੈਪਨ ਸੀਗਾ ਇਹਨਾਂ ਦਾ।
ਓਕੇ।